ਚੈਨਲ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਮਾਲਕ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਸਰਬੱਤ ਦਾ ਭਲਾ ਕਰੇ ਤੇ ਭਲਾਈ ਕਰਾਵੇ। ਜਿੰਨੇ ਵੀ ਨਵੇਂ ਪੁਰਾਣੇ ਸੱਜਣ ਆਪਣੇ ਚੈਨਲ ਨਾਲ ਜੁੜੇ ਆ, ਮਾਲਕ ਸਾਰਿਆਂ ਦਾ ਭਲਾ ਕਰੇ, ਕਾਰੋਬਾਰ 'ਚ ਵਾਧੇ ਕਰੇ, ਘਰ 'ਚ ਸੁੱਖ ਸ਼ਾਂਤੀਆਂ ਬਖਸ਼ੇ, ਮਾਲਕ ਸਾਰਿਆਂ ਨੂੰ ਰਾਜੀ ਰੱਖੇ। ਅੱਜ ਆਪਾਂ ਤੁਹਾਡੇ ਨਾਲ ਇੱਕ ਤਰੱਕੀ ਦੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਆਪਾਂ ਔਕਾਤ ਤੇ ਹੈਸੀਅਤ ਜ਼ਰੂਰ ਸੁਣੀਆਂ ਹੋਣੀਆਂ ਦੋਵੇਂ ਚੀਜ਼ਾਂ। ਕਈ ਵਾਰੀ ਆਪਾਂ ਨੂੰ ਅਗਲਾ ਮਿਹਣਾ ਮਾਰ ਦਿੰਦਾ ਹੁੰਦਾ ਵੀ ਤੇਰੀ ਇੰਨੀ ਔਕਾਤ ਹੈਗੀ ਆ ਕੰਮ ਕਰਨ ਦੀ, ਤੇਰੀ ਹੈਸੀਅਤ ਕੀ ਹੈ। ਇਹਦਾ ਪਤਾ ਕਿੱਥੋਂ ਲੱਗਦਾ? ਆਪਣਾ ਘਰ ਬਾਰ ਸੋਹਣਾ ਬਣਿਆ ਹੋਵੇ, ਆਪਣੇ ਕੋਲ ਗੱਡੀ ਹੋਵੇ, ਆਪਣਾ ਕਾਰੋਬਾਰ ਪੂਰਾ ਚੱਲਦਾ ਹੋਵੇ, ਉਦੋਂ ਆਪਣੀ ਔਕਾਤ ਵਧੀਆ ਹੁੰਦੀ ਹੈ, ਹੈਸੀਅਤ ਆਪਣੀ ਵਧੀਆ ਹੁੰਦੀ ਹੈ। ਜਿਹੜੇ ਬੰਦੇ ਕੋਲ ਚਾਰ ਰੁਪਈਏ ਹੁੰਦੇ ਆ, ਉਹੀ ਮਿਹਣਾ ਮਾਰਦਾ ਹੁੰਦਾ ਆਪਾਂ ਨੂੰ। ਜਦੋਂ ਆਪਣੇ ਕੋਲ ਪੈਸਾ ਨਹੀਂ ਹੁੰਦਾ ਜਾਂ ਆਪਣਾ ਘਰ ਬਾਰ ਨਹੀਂ ਚੱਜ ਦਾ ਹੁੰਦਾ, ਆਪਣਾ ਕਾਰੋਬਾਰ ਨਹੀਂ ਚੱਜ ਨਾਲ ਚੱਲਦਾ ਹੁੰਦਾ ਵਧੀਆ ਤਰੀਕੇ ਨਾਲ, ਉਦੋਂ ਆਪਾਂ ਨੂੰ ਕੋਈ ਨਾ ਕੋਈ ਆਪਣਾ ਰਿਸ਼ਤੇਦਾਰ, ਆਪਣਾ ਭੈਣ ਭਰਾ ਜਾਂ ਕਈ ਵਾਰੀ ਆਪਾਂ ਨੂੰ ਆਪ ਹੀ ਕਮੀਆਂ ਮਹਿਸੂਸ ਹੁੰਦੀਆਂ, ਯਾਰ ਆਪਾਂ ਆਹ ਕੰਮ 'ਚ ਘਟੇ ਪਏ ਹਾਂ। ਅੱਜ ਆਪਾਂ ਇਹ ਵਿਸ਼ੇ 'ਤੇ ਗੱਲ ਕਰਨੀ ਹੈ, ਇਹਦਾ ਆਪਾਂ ਇੱਕ ਹੱਲ ਦੱਸਣਾ ਤੁਹਾਨੂੰ। ਆਪਣਾ ਚੱਲਦਾ ਚੱਲਦਾ ਕੰਮ ਕਈ ਵਾਰੀ ਬੰਦ ਹੋ ਜਾਂਦਾ, ਕਈ ਵਾਰੀ ਆਪਾਂ ਹੱਥ ਗਾਂਹ ਨੂੰ ਪਾਉਣੇ ਜਾਂਦੇ ਪਿਛਾਂਹ ਨੂੰ ਆ, ਬਹੁਤ ਆਪਾਂ ਕੰਮ ਕਰ ਕਰਕੇ ਬਹੁਤ ਪਾਪੜ ਵੇਲ ਵੇਲ ਕੇ ਵੇਖੇ ਹੁੰਦੇ ਆ ਆਪਣਾ ਬਈ ਕਾਰੋਬਾਰ ਚੱਲੇ, ਉਹ ਨਹੀਂ ਚੱਲਦਾ। ਆਪਾਂ ਬਾਬਿਆਂ ਸਿਆਣਿਆਂ ਕੋਲ ਵੀ ਬਹੁਤ ਜਾਂਦੇ ਹਾਂ, ਆਪਾਂ ਉਪਾਅ ਵੀ ਕਰਾਉਂਦੇ ਹਾਂ, ਸਾਰਾ ਕੁਛ ਹੀ ਕਰਦੇ ਕਰਾਉਂਦੇ ਹਾਂ। ਜਿੰਨੇ ਕੁ ਜੋਗਾ ਬੰਦਾ ਹੁੰਦਾ ਉਨੇ ਕੁ ਆਪਦੇ ਵਹਿਣ ਵਿਹਾ ਕੇ ਵੇਖ ਲੈਂਦਾ। ਇਹਦੇ ਵਾਸਤੇ ਆਪਾਂ ਨੂੰ ਮਿਹਨਤ ਵੀ ਕਰਨੀ ਪੈਂਦੀ ਹੈ। ਕਈ ਵਾਰੀ ਆਪਾਂ ਕਹਿ ਦਿੰਦੇ ਆਪਣਾ ਟਾਈਮ ਮਾਲਕ ਕੰਨੀਓਂ ਹੀ ਮਾੜਾ। ਕਈ ਵਾਰੀ ਆਪਣੇ ਕੋਈ ਗ੍ਰਹਿ ਨਛੱਤਰ ਆ ਜਿਹੜੇ ਉਹ ਹੀ ਖਰਾਬ ਹੋਏ ਹੁੰਦੇ, ਆਪਾਂ ਨੂੰ ਉਹਨਾਂ ਦੀ ਵੀ ਨਹੀਂ ਸਮਝ ਆਉਂਦੀ। ਕਈ ਵਾਰੀ ਆਪਾਂ ਪੰਡਤਾਂ ਦਾ ਵੀ ਸਹਾਰਾ ਲੈਂਦੇ ਹਾਂ, ਆਪਾਂ ਸਿਆਣਿਆਂ ਕੋਲ ਵੀ ਜਾਂਦੇ ਹਾਂ, ਜੋ ਵੀ ਆਪਣੇ ਤੋਂ ਹੁੰਦਾ ਉਹ ਆਪਾਂ ਕਰਕੇ ਵੇਖਦੇ ਹਾਂ। ਕਈ ਵੀਰ ਚੁੱਪ ਕਰਕੇ ਇਹ ਕੰਮ 'ਚ ਹੀ ਬਹਿ ਜਾਂਦੇ, ਯਾਰ ਜੋ ਕਰਮਾਂ 'ਚ ਲਿਖਿਆ ਉਹੀ ਹੋਣਾ। ਕਈ ਵਾਰੀ ਕਰਮਾਂ 'ਚ ਲਿਖਿਆ ਹੁੰਦਾ ਮਿਲਦਾ ਉਹੀ ਆਪਾਂ ਨੂੰ ਵੀ ਪਤਾ, ਪਰ ਕਈ ਵਾਰੀ ਕਰਮਾਂ 'ਚ ਇਹ ਵੀ ਲਿਖਿਆ ਹੁੰਦਾ ਵੀ ਮਾੜਾ ਜਿਹਾ ਹੱਲਾ ਤੂੰ ਕਰ ਅਤੇ ਉਦੋਂ ਗਾਂਹ ਤੇਰੇ ਕਰਮ ਬਦਲਣ ਦੀ ਮਹਾਰਾਜ ਤਾਕਤ ਰੱਖਦਾ। ਇਸੇ ਕਰਕੇ ਤੁਸੀਂ ਕਿਸੇ ਕੋਲ ਜਾਓ ਨਾ ਜਾਓ ਕੋਈ ਚੱਕਰ ਨਹੀਂ, ਪਰ ਕੋਈ ਨਿੱਕੇ ਮੋਟੇ ਟੋਟਕੇ ਜ਼ਰੂਰ ਕਰਕੇ ਵੇਖ ਲਿਆ ਕਰੋ, ਜਿਹਦੇ ਨਾਲ ਨਾਲੇ ਤਾਂ ਤੁਹਾਨੂੰ ਸਕੂਨ ਜਿਹਾ ਮਿਲਦਾ ਰਹੇ ਅਤੇ ਪਤਾ ਨਹੀਂ ਹੁੰਦਾ ਕਦੋਂ ਕਿਹਦੇ ਹੱਥੋਂ ਅਤੇ ਕਿਹਦੇ ਕਹੇ 'ਤੇ ਕਿਵੇਂ ਹੱਲ ਹੋ ਜਾਣਾ ਹੁੰਦਾ ਬੰਦੇ ਦਾ। ਇਸੇ ਕਰਕੇ ਜਿਹੜੇ ਆਪਾਂ ਤੁਹਾਨੂੰ ਟੋਟਕੇ ਦੱਸਦੇ ਹੁੰਦੇ ਹਾਂ, ਉਹ ਬਾਹਲੇ ਆਪਣੇ ਘਰ 'ਚੋਂ ਸਮਾਨ ਮਿਲ ਜਾਂਦਾ, ਉਸੇ ਤੋਂ ਹੀ ਮਿਲ ਆਪਣਾ ਹੱਲ ਹੋ ਜਾਣਾ ਹੁੰਦਾ। ਕਿਉਂਕਿ ਜਿਹੜੇ ਅਸੀਂ ਟੋਟਕੇ ਪਾਉਂਦੇ, ਊਈਂ ਆਪਦੇ ਮਨੋਂ ਬਣਾ ਕੇ ਨਹੀਂ ਪਾਈਦੇ। ਇਹ ਟੋਟਕੇ ਜਿਹੜੇ ਇਹ ਆਪਾਂ ਪਹਿਲਾਂ ਕਰਕੇ ਵੇਖੀ ਦੇ ਆ, ਕਰਾ ਕੇ ਵੇਖੀ ਦੇ ਆ, ਜਿਹੜੇ ਆਪਣੇ ਕੋਲ ਵੀਰ ਭਰਾ ਆਉਂਦੇ ਉਹਨਾਂ ਤੋਂ। ਜਦੋਂ ਉਹਨਾਂ ਨੂੰ ਫਾਇਦਾ ਹੁੰਦਾ, ਆਪਾਂ ਉਦੋਂ ਬਾਅਦ ਹੀ ਤੁਹਾਨੂੰ ਇਹ ਟੋਟਕੇ ਆਪਾਂ ਸ਼ੇਅਰ ਕਰਦੇ ਹੁੰਦੇ ਹਾਂ। ਹਰੇਕ ਬੰਦਾ ਹੀ ਚਾਹੁੰਦਾ ਵੀ ਮੇਰੀ ਤਰੱਕੀ ਹੋਵੇ, ਹਰੇਕ ਬੰਦਾ ਹੀ ਚਾਹੁੰਦਾ ਆਪਣੇ ਕੋਲੇ ਗੱਡੀ ਹੋਵੇ, ਆਪਣੇ ਕੋਲੇ ਮਕਾਨ ਹੋਵੇ ਵਧੀਆ ਰਹਿਣ ਨੂੰ, ਆਪਣੇ ਵਧੀਆ ਲੀੜਾ ਲੱਤਾ ਪਾਇਆ ਹੋਵੇ, ਲੀੜਾ ਕੱਪੜਾ ਵਧੀਆ ਹੋਵੇ, ਆਪਣੇ ਘਰ ਦੇ ਜੀਆਂ ਦੇ ਵਧੀਆ ਲੀੜਾ ਕੱਪੜਾ ਹੋਵੇ, ਆਪਣੇ ਬੱਚੇ ਵਧੀਆ ਪੜ੍ਹਨ। ਇਹਨਾਂ ਚੀਜ਼ਾਂ ਵਾਸਤੇ ਤੁਹਾਨੂੰ ਇੱਕ ਉਪਾਅ ਦੱਸਣ ਲੱਗੇ ਹਾਂ। ਉਪਾਅ ਦੋ ਉਪਾਅ ਇਹ ਕਰਨੇ ਆ ਤੁਸੀਂ, ਮਾਲਕ ਤਰੱਕੀਆਂ ਬਖਸ਼ੂਗਾ, ਚੜ੍ਹਦੀਆਂ ਕਲਾ ਬਖਸ਼ੂਗਾ। ਤੁਸੀਂ ਕੀ ਕਰਨਾ, ਇੱਕ ਤਾਂ ਇੱਕ ਸੌ ਅੱਠ ਗੋਲੀਆਂ ਆਟੇ ਦੀਆਂ ਬਣਾ ਲਿਆ ਕਰਨੀਆਂ। ਇੱਕ ਸੌ ਅੱਠ ਗੋਲੀਆਂ ਆਟੇ ਦੀਆਂ ਬਣਾ ਕੇ ਉਹਨੂੰ ਤੁਸੀਂ ਐਤਵਾਰ ਵਾਲੇ ਦਿਨ ਸੁਬਾਹ ਸਦਿਆਂ ਜਾ ਕੇ ਜਲ ਪ੍ਰਵਾਹ ਕਰ ਦਿਆ ਕਰਨੀਆਂ। ਉੱਥੇ ਜਾ ਕੇ ਅਰਦਾਸ ਕਰਨੀ ਆ, ਮਾਲਕਾ ਵੀ ਸਾਡੇ ਕਾਰੋਬਾਰ ਆ ਜਿਹੜੇ ਬੰਨੇ ਆ ਜਾਂ ਕਿਵੇਂ ਵੀ ਆ ਜਾਂ ਸਾਡੀ ਕੋਈ ਕਿਸਮਤ ਮਾੜੀ, ਉਹਨੂੰ ਖੋਲ੍ਹ ਦਿਓ। ਇੱਕ ਜਦੋਂ ਵੀ ਆਪਾਂ ਘਰੇ ਰੋਟੀਆਂ ਪਕਾਉਣੇ ਆ, ਆਪਾਂ ਆਪਦੇ ਵਾਸਤੇ ਖਾਣਾ ਬਣਾਉਣੇ ਆ, ਉਹ 'ਚ ਆਪਾਂ ਦੋ ਰੋਟੀਆਂ ਬਣਾਉਣੀਆਂ। ਦੋ ਰੋਟੀਆਂ ਆਪਾਂ ਬਣਾ ਕੇ ਪਹਿਲੀਆਂ ਦੋ ਰੋਟੀਆਂ ਲਾਹ ਲੈਣੀਆਂ, ਉਹ ਲਾਹ ਕੇ ਆਪਾਂ ਪਾਸੇ ਰੱਖ ਲੈਣੀਆਂ। ਉਹਨਾਂ ਨੂੰ ਆਪਾਂ ਠੰਡੀਆਂ ਕਰਕੇ ਆਪਾਂ ਬਾਹਰ ਦਰਵੇਸ਼ ਨੂੰ ਪਾ ਦੇਣੀਆਂ। ਜਿਹੜਾ ਆਪਣੇ ਘਰ ਦੇ ਕੋਲ ਕੋਈ ਦਰਵੇਸ਼ ਜੇ ਆਪਾਂ ਨੂੰ ਦਿਖ ਜਾਵੇ ਭੁੱਖਾ, ਉਹਨੂੰ ਪਾ ਸਕਦੇ ਹਾਂ, ਨਹੀਂ ਤਾਂ ਆਪਾਂ ਵੈਸੇ ਬਾਹਰ ਪਾ ਸਕਦੇ ਹਾਂ, ਆਪੇ ਕੋਈ ਦਰਵੇਸ਼ ਖਾ ਜੂਗਾ। ਤੁਸੀਂ ਇਹ ਜਿਹੜਾ ਟੋਟਕਾ ਇਹਨੂੰ ਤੁਸੀਂ ਕਰਦੇ ਰਹਿਣਾ, ਘੱਟੋ ਘੱਟ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਉਨਾ ਟਾਈਮ ਕਰੋ, ਕਿਉਂ ਦੋ ਰੋਟੀਆਂ ਨਾਲ ਹੁੰਦਾ ਕੁਛ ਨਹੀਂ। ਅਤੇ ਜਿਹੜਾ ਆਪਣਾ ਇੱਕ ਸੌ ਅੱਠ ਗੋਲੀਆਂ ਉਹ ਤੁਸੀਂ ਜ਼ਰੂਰ ਆ ਮੰਨ ਕੇ ਚੱਲੋ ਘੱਟੋ ਘੱਟ ਗਿਆਰਾਂ ਕੁ ਐਤਵਾਰ ਜ਼ਰੂਰ ਕਰੋ, ਤੁਹਾਨੂੰ ਫਰਕ ਲੱਗਣ ਲੱਗ ਜੂਗਾ। ਫਰਕ ਲੱਗਣ ਕੀ ਲੱਗ ਜੂਗਾ, ਪੂਰਾ ਫਰਕ ਪਊਗਾ। ਅਤੇ ਇੱਕ ਤੁਸੀਂ ਆਟਾ ਅਤੇ ਖੰਡ ਰਲਾ ਕੇ ਉਹ ਤੁਸੀਂ ਲਿਜਾ ਕੇ ਪਿੱਪਲ ਦੇ ਥੱਲੇ ਜਿੱਥੇ ਕੀੜੀਆਂ ਹੁੰਦੀਆਂ ਉਹਨਾਂ ਨੂੰ ਉਹ ਪਾਉਣਾ। ਉਹਦੇ ਨਾਲ ਤੁਹਾਡੇ ਜੋ ਵੀ ਸ਼ੁੱਕਰ, ਸ਼ਨੀ, ਮੰਗਲ, ਕੋਈ ਵੀ ਆਪਣਾ ਗ੍ਰਹਿ ਖਰਾਬ ਆ, ਸਾਰੇ ਆਪਣੇ ਹੱਕ 'ਚ ਹੋਣਗੇ। ਜੇ ਆਪਣਾ ਕੋਈ ਵੱਡ ਵਡੇਰਾ ਰੁੱਸਿਆ, ਜਿਹੜੀਆਂ ਤੁਸੀਂ ਗੋਲੀਆਂ ਪਾ ਕੇ ਆਉਂਗੇ ਉਹਦੇ ਨਾਲ ਹੱਲ ਹੋ ਜਾਊਗਾ। ਠੀਕ ਹੈ, ਜੇ ਕੋਈ ਆਪਣੇ 'ਤੇ ਸ਼ਨੀ ਦਾ ਜਾਂ ਕੋਈ ਕੀਤੇ ਕਰਾਏ ਦਾ ਪ੍ਰਭਾਵ ਆ, ਉਹ ਜਿਹੜੀਆਂ ਤੁਸੀਂ ਰੋਟੀਆਂ ਪਾਓਗੇ ਦਰਵੇਸ਼ਾਂ ਨੂੰ, ਉਹਦੇ ਨਾਲ ਆਪਣੇ ਘਰ 'ਚ ਜਿਹੜੀ ਨੈਗੇਟਿਵਿਟੀ ਆ ਉਹ ਘਟਣ ਲੱਗ ਜੂਗੀ। ਇਹ ਬਾਬੇ ਭੈਰੋ ਦੀ ਸਵਾਰੀ ਆ, ਨਾਲ ਸ਼ਨੀ ਦੇਵ ਦਾ ਵੀ ਆ। ਇਸੇ ਕਰਕੇ ਸਾਰੇ ਹੱਲ ਹੋਣਗੇ। ਤੁਸੀਂ ਇਹ ਅਜਮਾ ਕੇ ਵੇਖਿਓ ਜੇ ਸਾਡਾ ਅਜਮਾਇਆ ਹੋਇਆ ਟੋਟਕਾ। ਇਹ ਤਿੰਨੇ ਕੰਮ ਹੀ ਕਰਨੇ ਆ ਤੁਸੀਂ, ਤਿੰਨੇ ਕਰੀ ਚੱਲੋ, ਤੁਹਾਨੂੰ ਕਿਤੇ ਕਿਸੇ ਪਾਸੇ ਕੰਮ ਵਾਸਤੇ ਕਿਸੇ ਸਿਆਣੇ ਕੋਲ ਜਾਣ ਦੀ ਲੋੜ ਨਹੀਂ ਪੈਣੀ। ਪਰ ਤੁਸੀਂ ਆਪਦੇ ਹੋਵੋ ਅਸੂਲਾਂ 'ਤੇ ਸਹੀ, ਠੀਕ ਹੈ, ਇੱਕ ਥੋੜ੍ਹਾ ਜਿਹਾ ਹੌਸਲਾ।